ਦੀ ਹੱਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਕਢਾਈ ਵਾਲੇ ਸੂਟਾਂ ਦੀ ਨਵੀਂ ਨਵੀਂ ਵੈਰਾਈਟੀ ਪਹੁੰਚ ਚੁੱਕੀ ਹੈ ਜੀ। ਕੱਪੜਾ ਦੇਖੋ ਜੀ, ਸ਼ਾਨਦਾਰ ਕੁਆਲਿਟੀ ਹੈ ਜੀ। ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ। ਨਵਾਂ ਟੈਬੀ ਕੱਪੜੇ ਤੇ ਆ ਗਿਆ ਜੀ ਇਹ, ਕਢਾਈ ਵਾਲਾ ਵੀ ਟੈਬੀ ਕੱਪੜੇ ਤੇ ਆ ਗਿਆ ਜੀ ਇਹ। ਮਾਰਕੀਟ ਦੇ ਵਿੱਚ ਵਿਕੇ ਦੋ ਹਜ਼ਾਰ ਦਾ, ਵਿਕੇ ਬਾਈ ਸੌ ਦਾ। Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹਦਾ। ਫੁੱਲ ਪਿਓਰ ਦੁਪੱਟੇ ਦੇ ਨਾਲ ਹੈ ਜੀ ਇਹ, ਫੁੱਲ ਪਿਓਰ ਦੁਪੱਟੇ ਦੇ ਨਾਲ। ਕਢਾਈ ਦੇਖੋ ਜੀ, ਹੈਂਡ ਵਰਕ ਦਾ ਕੰਮ, ਬਿਲਕੁਲ ਬੁਟੀਕ ਵਾਲੇ ਪੀਸ ਹੈ ਜੀ, ਬਿਲਕੁਲ ਸ਼ਾਨਦਾਰ ਕਢਾਈ ਦੇਖੋ ਕਿੰਨੀ ਵਧੀਆ ਕਢਾਈ ਬਣੀ ਹੋਈ ਹੈ ਇਹਦੇ ਵਿੱਚ। ਨਾਲ ਬਾਜੂ ਦਾ ਕੰਮ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ, ਸਪੈਸ਼ਲ ਸੇਲ ਮੇਲਾ ਜੀ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ। ਇਹ ਸੂਟ ਦਾ ਰੇਟ ਸਿਰਫ ਸਾਢੇ ਗਿਆਰਾਂ ਸੌ ਰੁਪਏ ਕਰਤਾ ਜੀ। Bhraava Di Hatti ਦੇ ਉੱਤੇ ਸਾਢੇ ਗਿਆਰਾਂ ਸੌ ਦੇ ਵਿੱਚ ਫੈਂਸੀ ਸੂਟ, ਫੁੱਲ ਪਿਓਰ ਦੁਪੱਟਾ, ਕੱਟ ਵਰਕ ਕਢਾਈ ਦੇ ਨਾਲ। ਨਵੀਂ ਕੁਆਲਿਟੀ ਦੇ ਕੱਪੜਾ ਪਹੁੰਚ ਚੁੱਕਿਆ ਸਾਰਾ ਜੀ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਨਵਾਂ ਟੈਬੀ ਕੱਪੜੇ ਤੇ ਆ ਗਿਆ ਜੀ ਕਢਾਈ ਵਾਲਾ ਇਹ ਸਿਰਫ। ਦੁਪੱਟਾ ਦੇਖੋ ਜੀ, ਨਾਲ ਕੱਟ ਵਰਕ ਦੁਪੱਟਾ, ਪਿਓਰ ਦਾ ਦੁਪੱਟਾ ਹੈ ਜੀ। ਸਾਢੇ ਗਿਆਰਾਂ ਸੌ ਰੁਪਏ ਰੇਟ ਕਰਤਾ ਜੀ ਸੂਟ ਦਾ ਸੇਲ ਮੇਲੇ ਦੇ ਉੱਤੇ ਜੀ। ਰੰਗ ਤੇ ਡਿਜ਼ਾਈਨ ਇਹਦੇ ਵਿੱਚ ਬਹੁਤ ਪਹੁੰਚ ਚੁੱਕਿਆ ਜੀ। ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਕਲਰਾਂ ਦੇ ਵਿੱਚ ਮਾਲ ਹੈਗਾ। ਹਰ ਇੱਕ ਡਿਜ਼ਾਈਨ ਦੇ ਵਿੱਚ ਚਾਰ ਕਲਰਾਂ 'ਚ ਮਾਲ ਹੈ ਜੀ। ਬਹੁਤ ਡਿਜ਼ਾਈਨਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ। ਸਕਰੀਨਸ਼ਾਟ ਲੈ ਕੇ ਭੇਜੋ ਜੀ। ਸਾਵਾਂ ਡਿਜ਼ਾਈਨ ਛੇਤੀ ਮੰਗਾਉਣ ਵਾਸਤੇ ਸਾਵਾਂ ਡਿਜ਼ਾਈਨ ਮਿਲੂਗਾ। ਡਿਜ਼ਾਈਨ ਦੇਖੋ ਜੀ ਕਿੰਨੇ ਸ਼ਾਨਦਾਰ ਆਏ ਹੋਏ ਇਹਦੇ ਵਿੱਚ, ਸ਼ਾਨਦਾਰ ਡਿਜ਼ਾਈਨਿੰਗ। ਇਹਦਾ ਰੇਟ ਵੀ ਸਿਰਫ ਸਾਢੇ ਗਿਆਰਾਂ ਸੌ ਕਰਤਾ ਜੀ। ਤਾਹਾਂ ਤੱਕ ਕਢਾਈ ਦਾ ਕੰਮ ਹੈ ਜੀ, ਪੂਰਾ ਫਰੰਟ ਭਾਰੀ ਬਣਿਆ ਹੋਇਆ ਹੈਗਾ। ਨਾਲ ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਬਣਿਆ ਹੋਇਆ ਜੀ, ਫੁੱਲ ਪਿਓਰ ਦੁਪੱਟੇ ਦੇ ਨਾਲ ਬਣਿਆ ਹੋਇਆ ਜੀ ਇਹ ਸੂਟ, ਫੁੱਲ ਪਿਓਰ ਦੁਪੱਟੇ ਦੇ ਨਾਲ।
ਸਿਰਫ ਸਾਢੇ ਗਿਆਰਾਂ ਸੌ 'ਚ ਕਰਤਾ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਮਿੱਲਾ ਬਣੀ ਸਪੈਸ਼ਲ ਸਕੀਮ ਹੈ ਜੀ ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਇਹ ਦਸ ਹਜ਼ਾਰ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਦੇ ਸੀਜ਼ਨ ਦੇ ਵਿੱਚ ਸਪੈਸ਼ਲ ਕਢਾਈ ਵਾਲੇ ਸੂਟਾਂ ਦਾ ਸੇਲ ਮੇਲਾ। ਸ਼ਾਨਦਾਰ ਕੁਆਲਿਟੀ ਤੇ ਸ਼ਾਨਦਾਰ ਕੱਪੜਾ ਜੀ ਦੇਖੋ। Bhraava Di Hatti ਦੇ ਉੱਤੇ ਸੇਲ ਮੇਲੇ ਦੇ ਉੱਤੇ ਜੀ ਫੈਂਸੀ ਦੁਪੱਟੇ ਦੇ ਨਾਲ ਫੈਂਸੀ ਸੂਟ ਸਿਰਫ ਸਾਢੇ ਗਿਆਰਾਂ ਸੌ ਦਾ ਕਰਤਾ ਜੀ ਇਹ। ਸਾਢੇ ਗਿਆਰਾਂ ਸੌ ਦੇ ਵਿੱਚ ਕਿਸੇ ਵੀ ਦੁਕਾਨਦਾਰ ਵੀਰ ਨੇ ਇਕੱਠਾ ਕੱਪੜਾ ਲੈਣਾ ਹੈਗਾ ਕੋਈ ਵੀ ਦੁਕਾਨਦਾਰੀ ਵਾਸਤੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ। ਵਧੀਆ ਕੁਆਲਿਟੀ ਦੇ ਵਿੱਚ ਫੈਂਸੀ ਕੁਆਲਿਟੀ 'ਚ ਕੱਪੜਾ ਲੈਣ ਵਾਸਤੇ Bhraava Di Hatti ਦੇ ਉੱਤੇ ਜੀ। ਆਹ ਦੇਖੋ ਜੀ ਫੈਂਸੀ ਸੂਟ, ਜਿਵੇਂ ਕਹਿੰਦੇ ਵਿਆਹ ਸ਼ਾਦੀਆਂ ਵਾਸਤੇ ਸਪੈਸ਼ਲ ਭਾਰੀ ਸੂਟ ਚਾਹੀਦਾ ਆਪਾਂ। ਵਿਆਹ ਸ਼ਾਦੀਆਂ ਵਾਸਤੇ ਜੀ ਪੂਰਾ ਭਾਰੀ, ਪੂਰਾ ਹੈਵੀ ਕੰਮ ਹੈ ਜੀ ਜਮਾ। ਦੇਖੋ ਕਿੰਨਾ ਸ਼ਾਨਦਾਰ ਫਰੰਟ ਬਣਿਆ ਹੋਇਆ ਸਾਰਾ ਜੀ ਇਹਦਾ, ਪੂਰਾ ਫਰੰਟ ਭਾਰੀ ਬਣਿਆ ਹੋਇਆ ਹੈਗਾ, ਨਾਲ ਦੁਪੱਟਾ। ਜਿਹੜਾ ਮਾਰਕੀਟ ਦੇ ਵਿੱਚ ਆਮ ਇਹ ਤਿੰਨ ਹਜ਼ਾਰ ਪੈਂਤੀ ਸੌ ਦਾ ਸੂਟ ਵਿਕ ਰਿਹਾ ਹੈਗਾ। ਦੇਖੋ ਦੁਪੱਟਾ ਦੁਪੱਟਾ ਪੂਰਾ ਭਾਰੀ ਬਣਿਆ ਹੋਇਆ ਜੀ ਜਮਾ, ਨਾਲ ਫੋਰ ਸਾਈਡ ਦੁਪੱਟਾ ਬਣਿਆ ਹੋਇਆ ਜੀ, ਐ ਟੂ ਸਾਈਡ ਵੀ ਨਹੀਂ, ਫੋਰ ਸਾਈਡ ਦੁਪੱਟਾ ਬਣਿਆ ਹੋਇਆ ਜੀ, ਚਾਰੇ ਪਾਸੇ ਪੂਰਾ ਵਧੀਆ ਦੁਪੱਟਾ, ਭਾਰੀ ਦੁਪੱਟਾ ਤੇ ਪੂਰਾ ਭਾਰੀ ਸੂਟ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਲਾਤਾ ਜੀ ਇਹਦਾ। ਸੇਲ ਮੇਲੇ ਦੇ ਉੱਤੇ ਜੀ ਸਿਰਫ ਸੋਲਾਂ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਸੋਲਾਂ ਸੌ ਦੇ ਵਿੱਚ ਪੂਰਾ ਹੈਵੀ ਕੁਆਲਿਟੀ, ਹੈਵੀ ਭਾਰੀ ਦੁਪੱਟੇ ਦੇ ਉੱਤੇ ਜੀ। ਦੇਖੋ ਰੰਗ ਦੇਖੋ ਕਿੰਨੇ ਸ਼ਾਨਦਾਰ ਰੰਗ ਆਏ ਇਹਦੇ ਵਿੱਚ ਜੀ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਵਿਆਹ ਸ਼ਾਦੀਆਂ ਵਾਲੀ ਕੁਆਲਿਟੀ ਬਹੁਤ ਵਧੀਆ ਡਿਜ਼ਾਈਨਾਂ ਤੇ ਰੰਗਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਜੀ। ਵਿਆਹ ਸ਼ਾਦੀਆਂ ਦੇ ਵਿੱਚ ਸਪੈਸ਼ਲ ਆਫਰ ਹੈਗੀ, ਦਸ ਹਜ਼ਾਰ ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ ਜੀ। Bhraava Di Hatti, bus stand road, Maur Mandi.